ਹਾਂਜੀ, ਤੁਹਾਡਾ ਨਾਮ ਕੀ ਜੀ?
ਮੇਰਾ ਨਾਂ ਸਵਰਨ ਸਿੰਘ ਹੈ।
ਥੋੜਾ ਉੱਚੀ ਬੋਲੋ, ਕੀ ਨਾਂ ਜੀ?
ਸਵਰਨ ਸਿੰਘ।
ਤੇ ਕਿਹੜਾ ਪਿੰਡ ਆਪਣਾ ਜੀ?
ਰਸੂਲਪੁਰ ਬ੍ਰਾਹਮਣਾ।
ਰਸੂਲਪੁਰ ਬ੍ਰਾਹਮਣਾ। ਹਾਂਜੀ, ਕੀ ਤੁਸੀਂ ਅਹ, ਕਹਿੰਦੇ ਹੋ ਤੁਹਾਡੇ ਮੱਝਾਂ ਚੋਰੀ ਹੋਈਆਂ ਸੀ, ਉਹਦੇ ਬਾਰੇ?
ਉਹ ਸਾਡੇ ਤਿੰਨ ਚਾਰ ਮੱਝਾਂ ਚੋਰੀ ਹੋ ਗਈਆਂ, ਇੱਕ ਮੇਰੀ ਹੋ ਗਈ ਆ, ਇੱਕ ਮਗਰ ਕੱਟੀ ਸੀ ਏਡੀ ਕਾ, ਇੱਕ ਸਾਡੇ ਗੁਆਂਢ ਮੇਰੇ ਭਤੀਜੇ ਕੋਲ ਸੀਗੀ, ਉਹਦਾ ਨਾਂ ਅਮਰਜੀਤ ਆ, ਉਹਦੀ ਵੀ ਚੋਰੀ ਹੋ ਗਈ।
ਉਹਨਾਂ ਦਾ ਨਾਮ? ਉਹਨਾਂ ਦੇ ਬਾਪ ਦਾ ਨਾਮ?
ਤੇਜੂ ਰਾਮ।
ਤੇਜੂ ਰਾਮ।
ਅਤੇ ਇੱਕ ਹੋਰ ਜੱਟਾਂ ਦਾ ਸੀਗਾ ਪੱਪੀ ਭੁਪਿੰਦਰਜੀਤ ਸਿੰਘ, ਉਹਦੀ ਚੋਰੀ ਹੋਈ।
ਹਾਂਜੀ।
ਇੱਕ ਇੱਧਰ ਬਲਵੀਰ ਬਲਵੀਰ ਆ ਜੱਟਾਂ ਦਾ ਮੁੰਡਾ, ਉਹਦੀਆਂ ਦੋ ਵਾਰੀ ਮੱਝਾਂ ਚੋਰੀ ਹੋਈਆਂ। ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ, ਅੱਜ ਦੀ ਨਹੀਂ ਗੀ।
ਇਹ ਇਹ ਆਪਣੇ ਰਸੂਲਪੁਰ ਬ੍ਰਾਹਮਣਾਂ ਦੇ ਹੀ ਹੈ ਸਾਰੇ?
ਹਾਂ, ਇਹ ਸਾਰੇ ਰਸੂਲਪੁਰ ਬ੍ਰਾਹਮਣਾ ਦੇ।
ਤੇ ਤੁਸੀਂ ਚੌਂਕੀ ਕਿਸ਼ਨਗੜ੍ਹ ਵਿੱਚ ਦਰਖਾਸਤ ਦਿੱਤੀ?
ਮੈਂ ਆਪਣੇ ਬਾਰੇ ਤਾਂ ਲਿਖਾਈ, ਉਹਨਾਂ ਦਾ ਮੈਨੂੰ ਪਤਾ ਨਹੀਂ ਲਿਖਾਈ ਕਿ ਨਹੀਂ ਲਿਖਾਈ।
ਠੀਕ ਹੈ, ਉਹ 'ਤੇ ਕੋਈ ਕਾਰਵਾਈ ਹੋਈ ਜੀ?
ਕਾਰਵਾਈ ਤਾਈਓ ਹੁੰਦੀ ਜੇ ਲੱਭਦੀਆਂ ਤਾਂ, ਹਨਾ।
ਠੀਕ ਹੈ, ਮਤਲਬ ਇਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ?
ਕੀਤੀ ਹੋਊਗੀ, ਇਹਨਾਂ ਨੇ ਕਰਨੀ ਸੀਗੀ। ਮੈਂ ਥੋੜ੍ਹਾ, ਅਸੀਂ ਥੋੜ੍ਹੀ ਜਿਹੀ ਦੌੜ ਭੱਜ ਕੀਤੀ, ਕਦੇ ਮੰਡੀ 'ਚ ਜਾ, ਕਦੇ ਇੱਧਰ ਜਾ, ਪਰ ਨਹੀਂ ਲੱਭੀਆਂ।
ਠੀਕ ਹੈ।
ਮਾ ਲੜਕਾ ਮੇਰਾ ਕਹਿੰਦਾ ਉਹ ਛੱਡ ਪਰਾਂ, ਇੰਨੇ ਪੈਸੇ ਉੱਤੇ ਲਾਈ ਜਾਣੇ ਅਸੀਂ ਘੁੰਮਣ ਘੁੰਮਣ ਜਾ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਤਕਰੀਬਨ ਮੇਰੀ ਮੱਝ ਤਾਂ ਸੱਤਰ ਕੁ ਹਜ਼ਾਰ ਦੀ ਸੀਗੀ, ਤਾਂ ਕੱਟੀ ਮਗਰ ਸੱਤ ਅੱਠ ਦਸ ਹਜ਼ਾਰ ਦੀ ਕੱਟੀ ਸੀਗੀ।
ਤੇ ਤੁਹਾਡੇ ਭਤੀਜੇ ਦੀ ਵਿੱਚੇ ਪਾ ਕੇ?
ਉਹ ਉਹਦੀ ਤਾਂ ਦੋ ਵਾਰੀ ਹੋ ਗਈਆਂ ਨਾ, ਉਹ ਇੱਕ ਪਹਿਲਾਂ ਲੈ ਗਿਆ, ਫੇਰ ਲੈ ਗਿਆ, ਦੋ ਵਾਰੀ।
ਅੱਛਾ ਜੀ। ਤੇ ਤੁਸੀਂ ਹੁਣ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਆ?
ਮੰਗ ਕੀ ਕਰਨਾ ਆ, ਚੋਰਾਂ ਨੂੰ ਫੜ ਲੈਣ, ਹੋਰ ਕੀ ਆ।
ਚੋਰਾਂ ਨੂੰ ਫੜਿਆ ਜਾਵੇ ਤੇ ਸਖਤ ਕਾਰਵਾਈ ਕੀਤੀ।
ਫੜਿਆ ਜਾਵੇ ਤਾਂ ਉਹਨਾਂ ਤੋਂ ਪੁੱਛ ਗਿੱਛ ਕੀਤੀ ਜਾਵੇ ਵੀ ਕਿੱਥੇ ਵੇਚਦੇ ਆ।